ਜੇਕਰ ਤੁਸੀਂ ਵੀ ਮਛਲੀ ਖਾਣ ਦੇ ਆਦੀ ਹੋ ਜਾਂ ਮਛਲੀ ਖਾਣ ਦੇ ਸ਼ੌਕੀਨ ਹੋ ਤਾਂ ਇਹ ਖਬਰ ਤੁਹਾਡੇ ਲਈ ਜ਼ਰੂਰ ਹੈ, ਕਿਉਂਕਿ ਮਛਲੀ ਖਾਣਾ ਤੁਹਾਡੇ ਲਈ ਹੋ ਸਕਦਾ ਆ ਘਾਤਕ। ਕਹਿਣ ਤੋਂ ਭਾਵ ਇਹ ਆ ਕਿ ਇਹ ਮਛਲੀ ਜੋ ਤੁਸੀਂ ਦੇਖਦੇ ਪਏ ਹੋ, ਦਰਿਆ ਦੇ ਵਿੱਚ ਬਹੁਤ ਜ਼ਿਆਦਾ ਮਛਲੀ ਮਰੀ ਹੋਈ ਪਾਈ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਦਰਿਆ ਜੋ ਤੁਹਾਨੂੰ ਦਿਖਾਇਆ ਜਾ ਰਿਹਾ, ਇਹ ਦਰਿਆ ਦੀਆਂ ਤਸਵੀਰਾਂ ਨੇ ਮਕੌੜਾ ਪੱਤਣ ਦੀਆਂ। ਤੁਹਾਨੂੰ ਦੱਸ ਦਈਏ ਕਿ ਦੀਨਾਨਗਰ ਦੇ ਅਧੀਨ ਆਉਂਦੇ ਮਕੌੜਾ ਪੱਤਣ ਦਰਿਆ, ਜਿੱਥੇ ਕਿ ਊਝ ਤੇ ਰਾਵੀ ਦਰਿਆ ਇਕੱਠੇ ਹੁੰਦੇ ਨੇ, ਉਸ ਦਰਿਆ ਦੇ ਵਿੱਚ ਇਹ ਭਿਆਨਕ ਸਥਿਤੀ ਬਣੀ ਹੋਈ ਹੈ, ਜਿੱਥੇ ਕਿ ਬਹੁਤ ਸਾਰੀਆਂ ਮੱਛੀਆਂ ਜਿਹੜੀਆਂ ਨੇ ਉਹ ਮਰ ਕੇ ਉੱਪਰ ਤੈਰਦੀਆਂ ਪਈਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹਨਾਂ ਮੱਛੀਆਂ ਦੇ ਮਰਨ ਦਾ ਕਾਰਨ ਅਜੇ ਤਾਂ ਪੂਰੀ ਤਰ੍ਹਾਂ ਸਪਸ਼ਟ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਸ਼ੰਕਾ ਇਹ ਜਤਾਈ ਜਾ ਰਹੀ ਹੈ ਕਿ ਇਹ ਮੱਛੀਆਂ ਮਰਨ ਦਾ ਕਾਰਨ ਫੈਕਟਰੀ ਚੋਂ ਛੱਡੇ ਗਏ ਕੈਮੀਕਲ ਵਾਲੇ ਪਾਣੀ ਜਾਂ ਕਿਸੇ ਤਰ੍ਹਾਂ ਦੇ ਕੈਮੀਕਲ ਦੀ ਮਿਲਾਵਟ ਕਰਕੇ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਦਰਿਆ ਉਹੀ ਹੈ ਜਿਸ 'ਤੇ ਉਛਾਲ ਆਉਣ ਦੇ ਨਾਲ ਪੂਰੇ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਜਿਹੜਾ ਆ ਉਹ ਪਿਛਲੇ ਦਿਨਾਂ ਦੇ ਵਿੱਚ ਹੜ੍ਹ ਆ ਜਾਂਦੇ ਨੇ। ਉਸੇ ਦਰਿਆ ਦੇ ਉੱਤੇ ਹੁਣ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜਾ ਆ ਉਹ ਮੱਛੀਆਂ ਮਰਨ ਦੀਆਂ ਤਸਵੀਰਾਂ ਸਾਹਮਣੇ ਆਈਆਂ ਹੋਣੀਆਂ। ਪੂਰੇ ਕੰਢੇ ਤੇ ਉੱਪਰ ਤੈਰਦੀਆਂ ਇਹ ਮੱਛੀਆਂ ਦਿਖਾਈ ਦੇ ਰਹੀਆਂ ਨੇ ਤੇ ਦੂਸਰੇ ਪਾਸੇ ਲੋਕ ਇਹ ਵੀ ਕਹਿ ਰਹੇ ਨੇ ਕਿ ਇਹ ਮੱਛੀਆਂ ਕਿਤੇ ਨਾ ਕਿਤੇ ਆਮ ਜਨਤਾ ਦੇ ਲਈ ਵੀ ਘਾਤਕ ਹੋ ਸਕਦੀਆਂ ਨੇ। ਦੂਸਰੇ ਪਾਸੇ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਮੱਛੀਆਂ ਦੇ ਮਰਨ ਦੇ ਨਾਲ ਨੇੜੇ ਤੇੜੇ ਬਦਬੂ ਫੈਲ ਰਹੀ ਹੈ ਤੇ ਬਿਮਾਰੀਆਂ ਫੈਲਣ ਦਾ ਵੀ ਖਦਸ਼ਾ ਹੋ ਸਕਦਾ ਆ। ਪਰ ਤੁਹਾਨੂੰ ਦੱਸ ਦਈਏ ਕਿ ਦਰਿਆ ਦੇ ਕੰਢੇ ਦੇ ਉੱਤੇ ਇਹ ਮੱਛੀਆਂ ਮਰਨ ਤੋਂ ਬਾਅਦ ਆ ਬਹੁਤ ਸਾਰੇ ਲੋਕ ਇੱਦਾਂ ਦੇ ਵੀ ਨੇ ਜੋ ਕਿ ਮੱਛੀ ਬਿਨਾਂ ਸ਼ਿਕਾਰ ਕੀਤੇ ਹੀ ਉਹਨਾਂ ਨੂੰ ਪ੍ਰਾਪਤ ਹੋ ਰਹੀ ਹੈ ਤੇ ਇਹ ਮੱਛੀਆਂ ਲੈ ਕੇ ਲੋਕ ਆਪਣੇ ਘਰਾਂ ਦੇ ਵਿੱਚ ਜਾ ਰਹੇ ਨੇ ਤੇ ਇਹਨਾਂ ਮੱਛੀਆਂ ਨੂੰ ਹੀ ਬਣਾ ਕੇ ਫਰਾਈ ਕਰਕੇ ਖਾ ਰਹੇ ਨੇ। ਪਰ ਕਿਤੇ ਨਾ ਕਿਤੇ ਇਹ ਗਲਤ ਗੱਲ ਹੈ, ਕਿਉਂਕਿ ਇਹ ਮੱਛੀਆਂ ਜੇਕਰ ਕਿਸੇ ਕੈਮੀਕਲ ਜਾਂ ਕਿਸੇ ਜ਼ਹਿਰੀਲੇ ਪਾਣੀ ਕਾਰਨ ਮਰੀਆਂ ਨੇ ਤੇ ਉਹ ਜ਼ਹਿਰੀਲਾ ਪਾਣੀ ਇਹਨਾਂ ਮੱਛੀਆਂ ਦੇ ਥਰੂ ਤੁਹਾਡੇ ਸਰੀਰ ਦੇ ਵਿੱਚ ਵੀ ਜਾਵੇਗਾ ਤੇ ਤੁਹਾਡਾ ਵੀ ਨੁਕਸਾਨ ਕਰ ਸਕਦਾ ਹੈ। ਪਰ ਲੋਕ ਮੁਫਤ ਦੀ ਚੀਜ਼ ਵੇਖ ਕੇ ਜ਼ਹਿਰ ਖਾਣਾ ਵੀ ਪਸੰਦ ਕਰ ਲੈਂਦੇ ਨੇ, ਜ਼ਹਿਰ ਤੋਂ ਵੀ ਪਿੱਛੇ ਨਹੀਂ ਹਟਦੇ, ਇਹ ਤਸਵੀਰਾਂ ਸਾਬਤ ਕਰ ਦਿੰਦੀਆਂ ਨੇ। ਲਾਗੇ ਵਸਦੇ ਲੋਕਾਂ ਨੇ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨਾਲ ਗੱਲਬਾਤ ਕਰਨ ਦੇ ਦੌਰਾਨ ਪਤਾ ਚੱਲਿਆ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਇੱਥੋਂ ਮੱਛੀਆਂ ਲੈ ਲੈ ਕੇ ਆਪਣੇ ਘਰਾਂ ਨੂੰ ਜਾ ਰਹੇ ਨੇ ਤੇ ਕਈ ਦੁਕਾਨਾਂ ਵਾਲੇ ਵੀ ਇੱਥੋਂ ਮੱਛੀਆਂ ਖੜ ਕੇ ਜਿਹੜਾ ਆ ਉਹ ਵੇਚਣ ਦੀ ਕੋਸ਼ਿਸ਼ ਕਰਦੇ ਪਏ ਨੇ। ਪਰ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਮੱਛੀਆਂ ਖਾਣ ਦੇ ਸ਼ੌਕੀਨ ਆ ਤਾਂ ਨੇੜੇ ਤੇੜੇ ਦੀਆਂ ਦੁਕਾਨਾਂ ਜਾਂ ਇਹਨਾਂ ਮੱਛੀਆਂ ਨੂੰ ਲੈ ਕੇ ਜਾ ਕੇ ਖਾਣ ਦੀ ਗਲਤੀ ਨਾ ਕਰੋ, ਕਿਉਂਕਿ ਤੁਹਾਡੇ ਨਾਲ ਹੋ ਸਕਦੀ ਹੈ 19-21 ਤੇ ਤੁਹਾਡੀ ਜਾਨ ਤੇ ਬਣ ਸਕਦੀ ਹੈ। ਤੇ ਦੇਖਦੇ ਪਏ ਹੋ ਵੀ ਹਰ ਕੰਢੇ ਤੇ ਹਰ ਕਿਨਾਰੇ ਤੇ ਬਹੁਤ ਸਾਰੀਆਂ ਮਛਲੀਆਂ ਜਿਹੜੀਆਂ ਨੇ ਉਹ ਮਰੀਆਂ ਪਈਆਂ ਨੇ। ਇਹ ਤਸਵੀਰਾਂ ਜੋ ਦਿਖਾ ਰਿਹਾ ਤੁਹਾਨੂੰ, ਫਿਰ ਤੋਂ ਦੱਸ ਦਈਏ ਕਿ ਮਕੌੜਾ ਪੱਤਣ ਦੀਆਂ ਦਿਖਾਈਆਂ ਜਾ ਰਹੀਆਂ ਨੇ। ਗੱਲਬਾਤ ਕੀਤੀ ਹੈ, ਆਓ ਗੱਲਬਾਤ ਸੁਣਦੇ ਹਾਂ ਕੀ ਕਹਿੰਦੇ ਨੇ ਉੱਥੋਂ ਦੇ ਵਸਨੀਕ ਤੇ ਨਾਲ ਜੋ ਕਿ ਸਰਪੰਚ ਸਾਹਿਬ ਵੀ ਉੱਥੇ ਜਦੋਂ ਗੱਲਬਾਤ ਕੀਤੀ ਸਾਡੇ ਪੱਤਰਕਾਰ ਨੇ।
ਹਾਂਜੀ ਭਾਜੀ, ਕੀ ਨਾਂ ਆਪਣਾ ਤੇ ਜਿਹੜੀ ਅੱਜ ਇਹ ਮੱਛੀਆਂ ਮਰਨ ਦੀ ਘਟਨਾ ਸਾਹਮਣੇ ਆਈ ਆ, ਕਿਵੇਂ ਵੇਖਦੇ ਹੋ ਇਹਨੂੰ?
ਮੇਰਾ ਨਾਮ ਗੁਰਨਾਮ ਸਿੰਘ ਹੈ ਜੀ, ਮੈਂ ਪਿੰਡ ਤੂਰ ਦਾ ਸਾਬਕਾ ਸਰਪੰਚ ਹਾਂ। ਰਾਵੀ ਦਰਿਆ 'ਚ 2-3 ਦਿਨ ਤੋਂ ਬਹੁਤ ਜ਼ਿਆਦਾ ਮੱਛੀ ਮਰਨ ਡਈ ਹੈ ਜੀ। ਪਤਾ ਨਹੀਂ ਇਹ ਕੀ ਹੋ ਗਿਆ ਜੀ, ਜਾਂ ਕਿਸੇ ਨੇ ਸ਼ਰਾਰਤੀ ਅਨਸਰ ਨੇ ਜਾਂ ਕਿਸੇ ਫੈਕਟਰੀ ਦਾ ਪਾਣੀ ਪਿਆ ਵਿੱਚ ਗੰਦਾ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸੱਪ ਜੋ ਜੀਵ ਜੰਤੂ ਸਾਰਾ ਮਰ ਗਿਆ ਜੀ, ਮੱਛੀ ਵੀ ਮਰ ਗਈ ਹੈ ਜੀ। ਅਤੇ ਇਨਸਾਨਾਂ ਵਿੱਚ ਵੀ ਇਹ ਬਿਮਾਰੀ ਫੈਲਣ ਦਾ ਖਤਰਾ, ਕਿਉਂਕਿ ਮੱਛੀ ਜਦੋਂ ਤਾਜ਼ੀ ਮਰਦੀ ਸੀ ਕੱਲ੍ਹ ਪਰਸੋਂ ਦੇ ਲੋਕੀ ਫੜ ਫੜ ਕੇ ਘਰਾਂ ਨੂੰ ਲੈ ਗਏ, ਲੋਕਾਂ ਨੇ ਖਾਧੀ, ਲੋਕਾਂ ਨੇ ਵੇਚੀ, ਬਹੁਤ ਜ਼ਿਆਦਾ ਬਿਮਾਰੀ ਫੈਲਣ ਦਾ ਵੀ ਖਤਰਾ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ?
ਪ੍ਰਸ਼ਾਸਨ ਕੋਲ ਮੰਗ ਕਰਨੇ ਆ ਜੀ, ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਜੀ, ਤਹਿ ਤੱਕ ਜਾਣਾ ਚਾਹੀਦਾ ਜੀ ਜ਼ਰੂਰ, ਅੱਗੇ ਤੋਂ ਇਹ ਇੱਦਾਂ ਨਾ ਹੋ ਸਕੇ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਮੱਛੀਆਂ ਦਾ, ਸ਼ਿਕਾਰੀਆਂ ਦਾ ਜੀ।
ਸ਼ਿਕਾਰੀਆਂ ਨੂੰ ਕਿੰਨਾ ਕੁ ਨੁਕਸਾਨ ਪਹੁੰਚਿਆ?
ਸਰਕਾਰੀਆਂ ਨੇ ਪਰਚੀ ਕਟਾਈ ਦੀ ਠੇਕੇਦਾਰਾਂ ਕੋਲ 30-30, 35-35 ਹਜ਼ਾਰ ਦੀ। ਉਹਨਾਂ ਦੇ ਪੈਸੇ ਦੇ ਵਿਚਾਰਿਆਂ ਦੇ ਮਾਫ ਨਹੀਂ ਹੋਣੇ। ਉਹ ਰੋਟੀ ਰੋਜੀ ਵੀ ਇੱਥੋਂ ਕਮਾਉਂਦੇ ਸੀ ਅਤੇ ਇੱਥੋਂ ਖਾਂਦੇ ਸੀ। ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਵੀ ਖਰਚਾ ਇੱਥੋਂ ਹੀ ਚੱਲਦਾ ਸੀ ਅਤੇ ਬਹੁਤ ਜ਼ਿਆਦਾ ਉਹਨਾਂ ਦਾ ਵੀ ਨੁਕਸਾਨ ਹੈ ਜੀ।
ਤੇ ਕੋਈ ਸਰਕਾਰ ਜਾਂ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਾ?
ਕੋਈ ਅਧਿਕਾਰੀ ਹਾਲੇ ਤੱਕ ਕੋਈ ਨਹੀਂ ਆਇਆ ਜੀ।
ਕੀ ਮੰਗ ਕਰਦੇ ਹੋ?
ਮੰਗ ਕਰਨੇ ਆ ਜੀ, ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਆ ਅਤੇ ਤਹਿ ਤੱਕ ਜ਼ਰੂਰ ਜਾਣਾ ਚਾਹੀਦਾ ਜੀ।